ਅਸੀਂ ਸ਼ਹਿਰੀ ਹੋਣ ਦੇ ਨਾਤੇ ਫਿਰ ਮੁੜ ਤੋਂ ਆਪਣੇ ਸ਼ਹਿਰੀ ਬੰਦੇ ਇੱਕੋ ਗੱਲ ਆਖ ਰਹੇ ਹਾਂ ਬਾਰ-ਬਾਰ ਕਿ ਇਹ ਜੋ ਕਿਸਾਨ ਜੋ ਹਨ, ਜਿਹੜੀ ਐਮਐਸਪੀ ਦੀ ਗਰੰਟੀ ਮੰਗ, ਸਾਡੀ ਸ਼ਹਿਰੀ ਲੋਕਾਂ ਲਈ ਮੰਗ ਰਹੇ ਹਨ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, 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 ਮੁਰਦਾਬਾਦ, ਮੁਰਦਾਬਾਦ।
ਅੱਜ ਸਾਡੀ ਐਮਐਸਪੀ ਦੀ ਗਰੰਟੀ ਲਾਗੂ ਹੋ ਗਈ ਤੇ ਸਾਨੂੰ ਜਿੰਨੀਆਂ ਵੀ ਦਾਲਾਂ ਹੈ, ਰਾਜਮਾ, ਛੋਲੇ, ਕੋਈ ਵੀ ਦਾਲ ਹੈ, ਸਾਨੂੰ 40-45 ਰੁਪਏ ਤੋਂ ਉੱਪਰ ਕਿਲੋ ਨਹੀਂ ਮਿਲਣੀ। ਇਹ ਐਮਐਸਪੀ ਸਾਡੇ ਸ਼ਹਿਰੀ ਵਿਅਕਤੀ ਲਈ ਜ਼ਿਆਦਾ ਜ਼ਰੂਰੀ ਹੈ। ਸੋ ਸ਼ਹਿਰੀ ਵਿਅਕਤੀਆਂ ਨੂੰ ਬਾਰ-ਬਾਰ ਇੱਕੋ ਬੇਨਤੀ ਹੈ, ਇਸ ਸੰਘਰਸ਼ ਜਿਹੜੇ ਰਹਿ ਗਏ ਨੇ ਉਹ ਵੀ ਘਰੋਂ ਨਿਕਲੋ ਬਾਹਰ, ਖਨੌਰੀ, ਸ਼ੰਭੂ ਬਾਰਡਰ ਤੇ ਜ਼ਰੂਰ ਇੱਕ ਚੱਕਰ ਲਾ ਕੇ ਆਓ।
ਜਾ ਰਹੀਆਂ ਵੀ ਸਾਡਾ ਮੁਕੰਮਲ ਪਠਾਨਕੋਟ ਬੰਦ ਆ ਔਰ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਰਮਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਸੇਵਾਦਾਰ ਹਾਂ ਜੀ। ਮੈਂ ਆਪ ਜੀ ਦੇ ਸਵਾਲ ਦਾ ਇਹ ਜਵਾਬ ਦੇਣਾ ਚਾਹੁੰਦਾ ਕਿ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਇਤਿਹਾਸ ਦੇ ਵਿੱਚ ਅੱਜ ਦੂਸਰੀ ਵਾਰ ਜਿਹੜੀ ਉਹ ਬੰਦ ਦੀ ਕਾਲ ਦਾ ਅਸਰ ਦੇਖਣ ਨੂੰ ਮਿਲਿਆ ਕਿ 95%, 95 ਵੀ ਕਹਿ ਦੋ, 98% ਦੁਕਾਨਾਂ ਜਿਹੜੀਆਂ ਉਹ ਬੰਦ ਆ। ਕੋਈ ਇੱਕ ਦੋ ਦੁਕਾਨ ਕੋਈ 100 ਦੇ ਵਿੱਚੋਂ ਕੋਈ ਖੁੱਲ੍ਹੀ ਮਿਲਦੀ ਆ। ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਸ਼ਾਂਤਮਈ ਕਿ ਵੀਰ ਜੀ, ਸਾਡਾ ਸਹਿਯੋਗ ਕਰੋ ਕਿਸਾਨ ਜਥੇਬੰਦੀਆਂ ਦਾ, ਕਿਉਂਕਿ ਅਸੀਂ ਜਿਹੜੀ ਇਹ ਲੜਾਈ ਲੜ ਰਹੇ ਹਾਂ, ਇਹ ਹਰ ਵਰਗ ਦੀ ਲੜ ਰਹੇ ਹਾਂ। ਹਰ ਮਿਹਨਤਕਸ਼ ਲੋਕ ਜਿਹੜੇ ਆ, ਜੋ ਰੋਟੀ ਖਾ ਕੇ ਸੌਂਦੇ ਨੇ, ਉਹਨਾਂ ਦੀ ਲੜਾਈ ਲੜ ਰਹੇ ਹਾਂ। ਤੇ ਉਹਨਾਂ ਵੱਲੋਂ ਬਹੁਤ ਵਧੀਆ ਸਹਿਯੋਗ ਜਿਹੜਾ, ਰਿਸਪੌਂਸ ਜਿਹੜਾ ਮਿਲ ਰਿਹਾ ਆ। ਜਿਸ ਲਈ ਆਪਾਂ ਬੇਨਤੀ ਕਰਦੇ ਹਾਂ, ਉਹ ਨਾਲ ਦੀ ਨਾਲ ਸ਼ਟਰ ਜਿਹੜੇ ਕੋਈ ਖੁੱਲ੍ਹੀਆਂ ਦੁਕਾਨਾਂ ਦੇ ਉਸੇ ਵੇਲੇ ਬੰਦ ਕਰ ਦਿੰਦੇ ਆ। ਤੇ ਸ਼ਾਮ 4 ਵਜੇ ਤੱਕ ਦੀ ਕਾਲ ਆ। ਸਾਰਿਆਂ ਦਾ ਧੰਨਵਾਦ ਵੀ ਕਰ ਰਹੇ ਹਾਂ ਤੇ ਨਾਲ ਨਾਲ ਸਾਰਿਆਂ ਨੂੰ ਬੇਨਤੀ ਵੀ ਕਰ ਰਹੇ, ਜੇ ਕੋਈ ਖੁੱਲ੍ਹੀ ਆ ਦੁਕਾਨ, ਵੀ ਇਹ ਦੁਕਾਨਾਂ ਜਿਹੜੀਆਂ ਉਹ ਬੰਦ ਕਰਕੇ ਤੇ ਸਾਡਾ ਸਾਥ ਦਿਓ। ਹਾਂਜੀ, ਹਾਂਜੀ, ਸਾਡੀ ਬੀਕੇਯੂ ਸਿਰਸਾ ਵੱਲੋਂ ਜਿਹੜਾ ਉਹ ਟੋਲ ਪਲਾਜ਼ਾ ਵੀ ਪ੍ਰੋਪਰ ਤੌਰ ਤੇ ਬੰਦ ਕੀਤਾ ਆ, ਕਥਲੌਰ ਪੁਲ ਵੀ ਪ੍ਰੋਪਰ ਬੰਦ ਕੀਤਾ ਆ, ਦੀਨਾਨਗਰ ਸ਼ਹਿਰ ਵੀ ਬੰਦ ਕੀਤਾ ਆ, ਰੇਲਵੇ ਟਰੈਕ ਵੀ ਬੰਦ ਕੀਤਾ ਆ। ਤੇ ਜੇ ਉਹ ਆ ਪਠਾਨਕੋਟ ਸ਼ਹਿਰ ਆ, ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਮੀਡੀਆ ਦੇ ਰਸਤੇ ਤੁਸੀਂ ਦਿਖਾ ਸਕਦੇ ਹੋ ਵੀ ਕੋਈ ਵੀ ਦੁਕਾਨ ਜਿਹੜੀ ਆ ਉਹ ਨਹੀਂ ਖੁੱਲ੍ਹੀ, ਲਗਭਗ ਕੋਈ ਕੋਈ ਇੱਕ ਦੋ ਦੁਕਾਨ ਕੋਈ 100 ਦੇ ਵਿੱਚੋਂ ਕੋਈ ਖੁੱਲ੍ਹੀ ਮਿਲ ਰਹੀ ਆ। ਬਹੁਤ ਵਧੀਆ ਸਹਿਯੋਗ ਲੋਕਾਂ ਦਾ ਮਿਲ ਰਿਹਾ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜੋ ਇਹ ਹੱਕੀ ਮੰਗਾਂ ਮੰਗ ਰਹੇ ਆ ਕਿਸਾਨ, ਕੋਈ ਵੀ ਨਜਾਇਜ਼ ਮੰਗ ਨਹੀਂ ਹੈਗੀ। ਇਹ ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜੀ ਅੱਜ ਬੰਦ ਦੀ ਕਾਲ ਸੀ, ਇਹ ਸਰਕਾਰ ਨੂੰ, ਗੂੰਗੀ ਬੋਲੀ ਸਰਕਾਰ ਨੂੰ ਜਗਾਉਣ ਵਾਸਤੇ, ਤੇ ਜਿਹੜੀ ਪੰਜਾਬ ਸਰਕਾਰ ਗੋਡਿਆਂ ਭਾਰ ਹੋਈ ਬੈਠੀ ਆ ਸੈਂਟਰ ਦੇ ਅੱਗੇ, ਉਸ ਨੂੰ ਵੀ ਇਸ ਰੋਸ ਦਾ ਜਿਹੜਾ ਉਹ ਖਮਿਆਜਾ ਭੁਗਤਣਾ ਪਏਗਾ। ਅਸੀਂ ਆਪ ਜੀ ਦੇ ਚੈਨਲ ਰਾਹੀਂ ਭਗਵੰਤ ਮਾਨ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਆਪਣੀ ਪਾਵਰ ਦਾ ਇਸਤੇਮਾਲ ਕਰੇ, ਆਪਣੀ ਸੁੱਤੀ ਹੋਈ ਜ਼ਮੀਰ ਨੂੰ ਜਗਾਏ ਤੇ ਜੋ ਇਹ ਆਸਟ੍ਰੇਲੀਆ ਆਪਣੀ ਵਾਈਫ ਦੇ ਨਾਲ ਮੈਚ ਵੇਖਣ ਗਿਆ ਆ, ਉਸ ਤੋਂ ਫੁਰਸਤ ਕੱਢ ਕੇ, ਉਹਦੀਆਂ ਜਿਹੜੇ ਪਿਕਨਿਕਾਂ ਮਨਾਉਣੀਆਂ ਛੱਡ ਕੇ ਤੇ ਇੱਧਰ ਆਪਣੇ ਕਿਸਾਨੀ ਵੱਲ ਧਿਆਨ ਦੇ, ਆਪਣੇ ਸੂਬੇ ਦੇ ਅਮਨ ਅਮਾਨ ਵੱਲ ਧਿਆਨ ਦੇ। ਜੋ ਨਿੱਤ ਵਾਰਦਾਤਾਂ ਸੂਬੇ ਦੇ ਵਿੱਚ ਹੋ ਰਹੀਆਂ ਆ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਕੋਈ ਕਤਲੋਗਾਰਤ ਹੋ ਰਿਹਾ, ਕੁਝ ਵੀ ਹੋ ਰਿਹਾ, ਇਸ ਵੱਲ ਵੀ ਧਿਆਨ ਦੇ ਤੇ ਕਿਸਾਨਾਂ ਵੱਲ ਖਾਸ ਤੌਰ ਤੇ ਧਿਆਨ ਦੇ, ਕਿਉਂਕਿ ਜੋ ਅਸੀਂ ਕੱਲ੍ਹ ਰਾਤ ਖਨੌਰੀ ਮੋਰਚੇ ਤੋਂ ਖਬਰਾਂ ਆ ਰਹੀਆਂ ਸੀ ਕਿ ਇਹਨਾਂ ਨੇ ਘੇਰਾਬੰਦੀ ਕਰਨੀ ਸ਼ੁਰੂ ਕਰ ਦਿੱਤੀ ਸੀ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕਣ ਵਾਸਤੇ। ਤੇ ਭਗਵੰਤ ਮਾਨ ਜੀ, ਆਪ ਜੀ ਨੂੰ ਇੰਨੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇਹਨਾਂ ਮਸਲਿਆਂ ਦੇ ਵਿੱਚੋਂ ਜੇ ਕੁਝ ਖੱਟਣਾ ਹੈ ਤਾਂ ਸੈਂਟਰ ਨੂੰ ਜਾ ਕੇ ਮਿਲ ਕੇ ਇਸ ਮਸਲੇ ਦਾ ਹੱਲ ਕਰਵਾਓ, ਨਹੀਂ ਤੇ ਬਰਗਾੜੀ ਦੇ ਦੋਸ਼ੀਆਂ ਨਾਲੋਂ ਵੱਡੇ ਦੋਸ਼ੀ ਤੁਸੀਂ ਹੋਵੋਗੇ ਜੇਕਰ ਤੁਸੀਂ ਇਸ ਮੋਰਚੇ ਨੂੰ ਫੇਲ ਕਰਾਉਣ ਵਿੱਚ ਆਪਣਾ ਯੋਗਦਾਨ ਪਾਇਆ ਤੇ।
ਮੈਂ ਜਸਵੰਤ ਸਿੰਘ ਜੀ, ਬੀਕੇਯੂ ਸਰਸਾ ਜਥੇਬੰਦੀ ਵੱਲੋਂ ਬੇਨਤੀ ਕਰਨੀ ਚਾਹੁੰਦਾ, ਪਠਾਨਕੋਟ ਸ਼ਹਿਰ ਵਾਸੀਆਂ ਵੱਲੋਂ ਬਹੁਤ ਹੀ ਜ਼ਬਰਦਸਤ ਸਹਿਯੋਗ ਮਿਲ ਰਿਹਾ। ਲਗਭਗ 90-95% ਦੁਕਾਨਾਂ ਬੰਦ ਨੇ, ਜਿਹੜੀਆਂ ਇੱਕਾ ਦੁੱਕਾ ਦੁਕਾਨਾਂ ਖੁੱਲ੍ਹੀਆਂ, ਉਹ ਸਾਨੂੰ ਫਿਰ ਬਹੁਤ ਵਧੀਆ ਸਹਿਯੋਗ ਮਿਲ ਰਿਹਾ, ਜੋ ਕਿ ਉਹ ਬੰਦ ਕਰ ਰਹੇ ਨੇ। ਤੇ ਆਪਾਂ ਰੋਡ ਮਾਰਚ ਕਰਕੇ ਕਿਸਾਨਾਂ, ਜਿਹੜੇ ਆਪਣੇ ਦੁਕਾਨਦਾਰ ਵੀਰ ਨੇ, ਉਹਨਾਂ ਨੂੰ ਬੇਨਤੀ ਕਰਦੇ ਪਏ ਆ ਵੀ ਸਾਡਾ ਸਹਿਯੋਗ ਕਰੋ। ਔਰ ਜਿੰਨਾ ਚਿਰ ਤੱਕ ਸਾਡਾ 4 ਵਜੇ ਦੀ ਕਾਲ ਆ, ਉੱਥੇ ਆਪਾਂ ਸਾਡਾ ਇਹ ਰੋਡ ਮਾਰਚ ਕਰਕੇ ਉਹ ਆਪਾਂ ਸਾਰਾ ਮੀਡੀਆ ਥਰੂ ਜਾਣੂ ਕਰਾ ਰਹੇ ਹਾਂ, ਮੋਰਚੇ ਦੇ ਖਬਰਾਂ ਜਾ ਰਹੀਆਂ ਵੀ ਸਾਡਾ ਮੁਕੰਮਲ ਪਠਾਨਕੋਟ ਬੰਦ ਆ। ਔਰ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਸਾਡਾ ਸੰਘਰਸ਼ ਜਾਰੀ ਰਹੇਗਾ। ਜਗਜੀਤ ਸਿੰਘ ਜੀ ਡੱਲੇਵਾਲ ਜੋ ਮਰਨ ਵਰਤ ਨੇ, ਅੱਜ 35ਵੇਂ ਦਿਨ ਨੇ, ਝੁਕਾਂਗੇ ਨਹੀਂ ਔਰ ਆਪਣੀਆਂ ਮੰਗਾਂ ਮਨਾ ਕੇ ਫਿਰ ਹੀ ਇਹ ਆਪਾਂ ਫੈਸਲਾ ਕੋਈ ਅਗਲਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।